ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ indianarmy ਦੇ ਇੱਕ ਬਹਾਦਰ ਸੈਨਿਕ ਦੇ ਬਾਰੇ। ਵੈਸੇ ਤਾਂ indianarmy ਦੇ ਵਿੱਚ ਸਾਰੇ ਹੀ ਸੈਨਿਕ ਬਹੁਤ ਬਹਾਦਰ ਹਨ ਤੇ ਕੁਝ ਸੈਨਿਕ ਅਜਿਹੇ ਵੀ ਹਨ ਜਿਨ੍ਹਾਂ ਨੇ ਬਾਰਡਰਾਂ ਤੇ ਲੜਦਿਆਂ ਨੇ ਕੁਰਬਾਨੀ ਦੇ ਦਿੱਤੀ। ਅੱਜ ਅਸੀਂ ਜਿਨ੍ਹਾਂ ਦੀ ਗੱਲ ਕਰਨ ਜਾ ਰਹੇ ਹਾਂ, ਉਹ ਬਹਾਦਰ ਸੈਨਿਕ ਆਪਣੀ ਮੌਤ ਤੋਂ ਅੜਤਾਲੀ ਸਾਲ ਬਾਅਦ ਵੀ ਸਿੱਕਮ ਭਾਰਤ ਚੀਨ ਬਾਰਡਰ ਦੇ ਉੱਤੇ ਦੇਸ਼ ਦੀ ਰੱਖਿਆ ਕਰ ਰਿਹਾ ਹੈ। ਇਹ ਸੁਣਨ ਵਿੱਚ ਬਹੁਤ ਅਜੀਬ ਲੱਗ ਰਿਹਾ ਹੋਵੇਗਾ, ਪਰ ਇਹ ਸੱਚ ਹੈ। ਉੱਥੋਂ ਦੇ ਲੋਕਾਂ ਦਾ ਤੇ ਆਰਮੀ ਦਾ ਇਹੋ ਮੰਨਣਾ ਹੈ ਕਿ ਇਹ ਫੌਜੀ ਜਵਾਨ ਆਪਣੀ ਮੌਤ ਤੋਂ ਬਾਅਦ ਵੀ ਡਿਊਟੀ ਤੇ ਡਟਿਆ ਹੋਇਆ ਹੈ। ਇਸ ਫੌਜੀ ਸੈਨਿਕ ਦਾ ਨਾਮ harbhajansingh ਹੈ, ਜਿਸ ਦਾ ਜਨਮ ਉੱਨੀ ਸੌ ਅੜਤਾਲੀ ਦੇ ਵਿੱਚ ਗੁਜਰਾਂਵਾਲਾ ਵਿੱਚ ਹੋਇਆ, ਜੋ ਕਿ ਅੱਜਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਤੇ ਇਹਨਾਂ ਨੇ ਉੱਨੀ ਸੌ ਛਿਆਹਠ ਦੇ ਵਿੱਚ ਇੱਕ ਆਮ ਸੈਨਿਕ ਦੇ ਤੌਰ ਤੇ ਆਰਮੀ ਜੁਆਇਨ ਕੀਤੀ ਸੀ ਅਤੇ ਬਾਅਦ ਵਿੱਚ ਇਹਨਾਂ ਨੂੰ ਨਾਥੂਲਾ ਤਾਇਨਾਤ ਕਰ ਦਿੱਤਾ ਗਿਆ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਇੱਕ ਦਿਨ ਘੋੜਿਆਂ ਦੇ ਕਾਫਲੇ ਨੂੰ ਲੈ ਕੇ ਜਾਂਦੇ ਹੋਏ harbhajansingh ਦਾ ਪੈਰ ਫਿਸਲਣ ਕਰਕੇ ਉਹ ਇੱਕ ਵਹਿੰਦੇ ਨਾਲੇ ਦੇ ਵਿੱਚ ਡਿੱਗ ਗਏ ਅਤੇ ਦੋ ਕਿਲੋਮੀਟਰ ਤੱਕ ਰੁੜ ਗਏ। ਉਹਨਾਂ ਦੇ ਨਾਲ ਦੇ ਸਾਥੀ ਸੈਨਿਕਾਂ ਨੇ ਉਹਨਾਂ ਦੀ ਬਹੁਤ ਭਾਲ ਕੀਤੀ, ਪਰ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ। ਬਹੁਤ ਟਾਈਮ ਭਾਲ ਕਰਨ ਤੋਂ ਬਾਅਦ ਜਦੋਂ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ ਤਾਂ ਆਰਮੀ ਦੇ ਵੱਲੋਂ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ। ਕੁਝ ਸਮਾਂ ਬੀਤਣ ਤੋਂ ਮਗਰੋਂ harbhajansingh ਆਪਣੇ ਇੱਕ ਸਾਥੀ ਸੈਨਿਕ ਦੇ ਸੁਪਨੇ ਵਿੱਚ ਆਏ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਬਾਡੀ ਕਿੱਥੇ ਹੈ। ਜਦੋਂ ਉਹਨਾਂ ਦੇ ਸਾਥੀਆਂ ਦੇ ਵੱਲੋਂ ਭਾਲ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸੀ ਗਈ ਜਗ੍ਹਾ ਤੋਂ ਹੀ ਉਹਨਾਂ ਦੀ ਬਾਡੀ ਅਤੇ ਰਾਈਫਲ ਪ੍ਰਾਪਤ ਹੋਈ। ਆਰਮੀ ਦੇ ਵੱਲੋਂ ਉਹਨਾਂ ਨੂੰ ਭਗੌੜਾ ਕਰਾਰ ਦਿੱਤੇ ਜਾਣ ਦੀ ਗਲਤੀ ਨੂੰ ਸੁਧਾਰਨ ਲਈ ਉਹਨਾਂ ਦਾ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ। ਇਸ ਤਰ੍ਹਾਂ ਕੁਝ ਦਿਨ ਬੀਤ ਜਾਣ ਤੋਂ ਮਗਰੋਂ harbhajansingh ਆਪਣੀ ਟੁਕੜੀ ਦੇ ਇੱਕ ਸੈਨਿਕ ਦੇ ਸੁਪਨੇ ਵਿੱਚ ਆਏ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਿਰਫ ਸਰੀਰ ਗਿਆ ਹੈ, ਪਰ ਉਹਨਾਂ ਦੀ ਆਤਮਾ ਹਜੇ ਵੀ ਡਿਊਟੀ ਤੇ ਤਾਇਨਾਤ ਹੈ। ਪਹਿਲਾਂ ਤਾਂ ਇਸ ਸਭ ਨੂੰ ਇੱਕ ਵਹਿਮ ਮੰਨਿਆ ਗਿਆ, ਪਰ ਬਾਅਦ ਵਿੱਚ ਕੁਝ ਅਜਿਹਾ ਹੋਣ ਲੱਗਾ ਜੋ ਕਿ ਬਹੁਤ ਅਜੀਬ ਸੀ, ਜਿਵੇਂ ਕਿ ਕੋਈ ਖਤਰਾ ਆ ਜਾਣ ਤੋਂ ਪਹਿਲਾਂ ਹੀ harbhajansingh ਆਪਣੇ ਸੈਨਿਕਾਂ ਦੇ ਸੁਪਨੇ ਦੇ ਵਿੱਚ ਆ ਕੇ ਉਹਨਾਂ ਨੂੰ ਅਲਰਟ ਕਰ ਦਿੰਦੇ ਸਨ। ਇੱਥੋਂ ਤੱਕ ਕਿ ਸਿੱਕਮ ਦੀ ਭਿਆਨਕ ਠੰਡ ਦੇ ਵਿੱਚ ਵੀ ਔਨ ਡਿਊਟੀ ਕੋਈ ਸੈਨਿਕ ਸੋ ਨਹੀਂ ਸਕਦਾ ਸੀ। ਜੇਕਰ ਉਹ ਸੋ ਜਾਂਦਾ ਸੀ ਤਾਂ harbhajansingh ਦੇ ਵੱਲੋਂ ਥੱਪੜ ਮਾਰ ਕੇ ਉਹਨਾਂ ਨੂੰ ਜਗਾ ਦਿੱਤਾ ਜਾਂਦਾ ਸੀ। ਸਿਰਫ indianarmy ਹੀ ਨਹੀਂ, ਚੀਨ ਦੇ ਸੈਨਿਕਾਂ ਨੇ ਵੀ ਇਹ ਚੀਜ਼ ਮਹਿਸੂਸ ਕੀਤੀ। ਉਹਨਾਂ ਨੇ indianarmy ਦੇ ਸਰਕਾਰੀ ਅਧਿਕਾਰੀਆਂ ਨੂੰ ਇਹ ਕਿਹਾ ਕਿ ਤੁਹਾਡਾ ਇੱਕ ਸੈਨਿਕ ਘੋੜੇ ਤੇ ਇੱਧਰ ਘੁੰਮਦਾ ਰਹਿੰਦਾ ਹੈ, ਉਸ ਨੂੰ ਉੱਧਰ ਬੁਲਾ ਲਿਆ ਜਾਵੇ। ਜਦੋਂ ਇਸ ਸਭ ਦੀ ਪੈਰਵੀ ਕੀਤੀ ਗਈ ਤਾਂ ਇਹ ਚੀਜ਼ ਸੱਚ ਨਿਕਲੀ ਕਿ harbhajansingh ਦੀ ਆਤਮਾ ਅੱਜ ਵੀ ਬਾਰਡਰ ਤੇ ਤਾਇਨਾਤ ਹੈ। ਇਸ ਸਭ ਤੋਂ ਬਾਅਦ ਉਹਨਾਂ ਨੂੰ ਬਾਰਡਰ ਤੇ ਮੁਸਤੈਦ ਇੱਕ ਸੈਨਿਕ ਦਾ ਦਰਜਾ ਦਿੱਤਾ ਗਿਆ ਤੇ ਬਾਕੀ ਸੈਨਿਕਾਂ ਦੇ ਲਈ ਜੋ ਰੂਲ ਲਾਗੂ ਸਨ, ਉਹੀ ਰੂਲ ਉਹਨਾਂ ਲਈ ਵੀ ਲਾਗੂ ਕੀਤਾ ਗਿਆ। ਇੱਕ ਬੰਕਰ ਦੇ ਵਿੱਚ ਮੰਦਰ ਬਣਾ ਕੇ ਉਹਨਾਂ ਦਾ ਜ਼ਰੂਰੀ ਸਮਾਨ, ਜਿਵੇਂ ਕਿ ਉਹਨਾਂ ਦਾ ਬਿਸਤਰ, ਉਹਨਾਂ ਦੀ ਵਰਦੀ, ਜੁੱਤੇ ਅਤੇ ਹੋਰ ਜ਼ਰੂਰੀ ਸਮਾਨ ਰੱਖ ਦਿੱਤਾ ਗਿਆ। ਅਤੇ ਆਰਮੀ ਦਾ ਕਹਿਣਾ ਹੈ ਕਿ ਉਹਨਾਂ ਦਾ ਜੋ ਸਮਾਨ ਉਹਨਾਂ ਦੇ ਬੰਕਰ ਦੇ ਵਿੱਚ ਰੱਖਿਆ ਜਾਂਦਾ ਸੀ, ਉਹ ਅਕਸਰ ਯੂਜ਼ ਕੀਤਾ ਹੁੰਦਾ ਸੀ, ਜਿਵੇਂ ਕਿ ਉਹਨਾਂ ਦੇ ਬਿਸਤਰੇ ਦੇ ਵਿੱਚ ਸਿਲਵਟਾਂ ਹੁੰਦੀਆਂ ਸਨ ਤੇ ਉਹਨਾਂ ਦੇ ਜੁੱਤਿਆਂ ਦੇ ਵਿੱਚ ਮਿੱਟੀ ਲੱਗੀ ਹੁੰਦੀ ਸੀ। ਉਹਨਾਂ ਨੂੰ ਬਾਕੀ ਸੈਨਿਕਾਂ ਦੇ ਵਾਂਗ ਹੀ ਟਰੀਟ ਕੀਤਾ ਜਾਂਦਾ ਤੇ ਬਾਕੀ ਸੈਨਿਕਾਂ ਵਾਂਗ ਹੀ ਉਹਨਾਂ ਨੂੰ ਖਾਣਾ ਵੀ ਪਰੋਸਿਆ ਜਾਂਦਾ ਸੀ ਅਤੇ ਆਰਮੀ ਦੇ ਵੱਲੋਂ ਉਹਨਾਂ ਦੀ ਛੁੱਟੀ, ਉਹਨਾਂ ਦੇ ਪ੍ਰਮੋਸ਼ਨ ਅਤੇ ਬਾਕੀ ਸਭ ਖਰਚਿਆਂ ਦਾ ਜ਼ਿੰਮਾ ਵੀ ਲਿਆ ਗਿਆ। ਉਹਨਾਂ ਨੂੰ ਛੁੱਟੀ ਭੇਜਣ ਸਮੇਂ ਸਪੈਸ਼ਲ ਟ੍ਰੇਨ ਦੀ ਟਿਕਟ ਬੁੱਕ ਕਰਵਾਈ ਜਾਂਦੀ ਸੀ ਤੇ ਦੋ ਸੈਨਿਕ ਨਾਲ ਭੇਜ ਕੇ ਉਹਨਾਂ ਦਾ ਸਮਾਨ ਪਿੰਡ ਪਹੁੰਚਾਇਆ ਜਾਂਦਾ ਸੀ ਤੇ ਉਹਨਾਂ ਦੀ ਛੁੱਟੀ ਖਤਮ ਹੋਣ ਤੋਂ ਬਾਅਦ ਦੋ ਸੈਨਿਕ ਭੇਜ ਕੇ ਉਹਨਾਂ ਨੂੰ ਵਾਪਸ ਬੁਲਾ ਲਿਆ ਜਾਂਦਾ ਸੀ ਤੇ ਕਈ ਵਾਰੀ ਗੰਭੀਰ ਸਮੇਂ ਦੇ ਵਿੱਚ ਉਹਨਾਂ ਦੀ ਛੁੱਟੀ ਕੈਂਸਲ ਵੀ ਕੀਤੀ ਗਈ ਸੀ। ਤੇ ਇਸ ਸਭ ਤੋਂ ਬਾਅਦ ਉਹਨਾਂ ਨੂੰ babaharbhajansingh ਕਿਹਾ ਜਾਣ ਲੱਗਾ।
ਅਤੇ ਜਦੋਂ babaharbhajansingh ਛੁੱਟੀ ਤੇ ਹੁੰਦੇ ਸਨ ਤਾਂ ਬਾਰਡਰ ਦੇ ਉੱਤੇ ਹਾਈ ਅਲਰਟ ਜਾਰੀ ਕਰ ਦਿੱਤਾ ਜਾਂਦਾ ਸੀ ਤੇ ਉਹਨਾਂ ਦੇ ਵਾਪਸ ਆਉਣ ਤੇ ਹੀ ਸਿਚੁਏਸ਼ਨ ਪਹਿਲਾਂ ਜਿਹੀ ਹੁੰਦੀ ਸੀ। ਤੇ ਦੋ ਹਜ਼ਾਰ ਛੇ ਦੇ ਵਿੱਚ babaharbhajansingh ਨੂੰ ਬਤੌਰ ਕੈਪਟਨ ਰਿਟਾਇਰ ਕਰ ਦਿੱਤਾ ਗਿਆ ਅਤੇ ਮੰਨਿਆ ਜਾਂਦਾ ਹੈ ਕਿ ਉਹ ਹਜੇ ਵੀ ਬੰਕਰ ਵਿੱਚ ਹੀ ਰਹਿੰਦੇ ਹਨ ਤੇ ਸੈਨਿਕਾਂ ਦੀਆਂ ਆਸਥਾਵਾਂ ਉਹਨਾਂ ਦੇ ਮੰਦਰ ਨਾਲ ਜੁੜੀਆਂ ਹੋਈਆਂ ਹਨ। ਸੈਨਿਕ ਅਕਸਰ ਡਿਊਟੀ ਜਾਣ ਤੋਂ ਪਹਿਲਾਂ ਉੱਥੇ ਮੱਥਾ ਟੇਕ ਕੇ ਜਾਂਦੇ ਹਨ। ਬਾਬਾ ਜੀ ਦੇ ਉੱਥੇ ਦੋ ਮੰਦਰ ਬਣੇ ਹੋਏ ਹਨ, ਜੋ ਕਿ ਇੱਕ ਓਲਡ ਸਿਲਕ ਰੋਡ ਤੇ ਹੈ ਤੇ ਦੂਜਾ ਡੋਕਲਾਮ ਤੋਂ ਚਾਰ ਕਿਲੋਮੀਟਰ ਦੂਰ ਹੈ। ਅਤੇ ਆਰਮੀ ਦਾ ਮੰਨਣਾ ਹੈ ਕਿ babaharbhajansingh ਜੀ ਜੇ ਲੈਬ ਦਰਰੇ ਤੋਂ ਲੈ ਕੇ ਨਥੂਲਾ ਜੇ ਲੈਬ ਦਰਰੇ ਤੱਕ ਅੱਜ ਵੀ ਇੰਡੀਅਨ ਸਰਹੱਦਾਂ ਦੀ ਰਾਖੀ ਕਰਦੇ ਹਨ। ਦੋਸਤੋ, ਜਿੱਥੇ ਅੱਜ ਕੱਲ੍ਹ ਦੀ ਜਨਰੇਸ਼ਨ ਫਿਲਮੀ ਹੀਰੋ ਨੂੰ ਰੀਅਲ ਹੀਰੋਜ਼ ਮੰਨਦੀ ਹੈ ਤੇ ਉਹਨਾਂ ਦੀਆਂ ਸਾਰੀਆਂ ਕਹਾਣੀਆਂ ਤੋਂ ਜਾਣੂ ਹੈ, ਉੱਥੇ ਹੀ ਜ਼ਰੂਰਤ ਹੈ ਬੱਚਿਆਂ ਨੂੰ ਇਹੋ ਜਿਹੇ ਰੀਅਲ ਹੀਰੋ ਦੀ ਕਹਾਣੀ ਬਾਰੇ ਦੱਸਣ ਦੀ। ਤੇ ਦੋਸਤੋ, ਜੇਕਰ ਤੁਸੀਂ ਵੀ ਇਸ ਬਾਰੇ ਕੋਈ ਗੱਲ ਜਾਣਦੇ ਹੋ ਤੇ ਅਸੀਂ ਇਸ ਵੀਡੀਓ ਵਿੱਚ ਮੈਂਸ਼ਨ ਨਹੀਂ ਕੀਤੀ, ਤੁਸੀਂ ਉਸ ਨੂੰ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤੇ ਆਪਣੇ ਵਿਊ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਜੁੜੇ ਰਹੋ citiinfomedia ਦੇ ਨਾਲ।